ਸਤਿ ਸ਼੍ਰੀ ਅਕਾਲ, ਤੋਂ ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਇਸ ਟਾਈਮ ਮਲੋਟ ਦੇ ਵਿੱਚ ਮੌਜੂਦ ਹਾਂ। ਮਲੋਟ ਦੇ ਵਿੱਚ ਰਾਜ ਪੱਧਰੀ ਬਾਲ ਵਿਕਾਸ ਅਤੇ ਇਸਤਰੀ ਵਿੰਗ ਵਿਭਾਗ ਵੱਲੋਂ ਇੱਕ ਵਿਸ਼ੇਸ਼ ਕਾਰਜਕ੍ਰਮ ਹੈ ਜਿਹੜਾ ਆਯੋਜਿਤ ਕੀਤਾ ਗਿਆ। ਤਾਂ ਬਿਲਕੁਲ ਤਸਵੀਰਾਂ ਸ਼ੁਰੂਆਤ ਦੀ ਕਰ ਦਿੰਦੇ ਹਾਂ ਕਿ ਅੱਜ ਇੱਥੇ ਅ, ਮਹਿਲਾਵਾਂ ਤੇ ਬੱਚਿਆਂ ਦੇ ਤੇ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ, ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ ਅਗਵਾਈ, ਮੁੱਖਿਆ ਜਿਹੜੇ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰਨਗੇ, ਤਾਂ ਉਹਨਾਂ ਦੀ ਅਗਵਾਈ ਹੇਠ ਇਹ ਪੂਰਾ ਕੈਂਪ ਹੈ ਆਯੋਜਿਤ ਕੀਤਾ ਗਿਆ ਹੈ। ਇਹ ਨਿੱਜੀ ਰਿਸੋਰਟ ਹੈ ਮਲੋਟ ਦਾ, ਜਿਸ ਦੇ ਵਿੱਚ ਡਾਕਟਰਾਂ ਤੋਂ ਲੈ ਕੇ ਹਰ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਮਹਿਲਾਵਾਂ ਨੂੰ ਇੱਕ ਆਪਦੇ ਉੱਤੇ ਨਿਰਭਰ ਕਰਨ ਵਾਸਤੇ, ਮਹਿਲਾਵਾਂ ਨੂੰ ਇੱਕ ਕਿੱਤੇ ਦੇ ਨਾਲ ਜੋੜਨ ਵਾਸਤੇ ਇਹ ਜਿਹੜਾ ਕਿ ਵਿਸ਼ਾਲ ਕੈਂਪ ਹੈ ਆਯੋਜਿਤ ਕੀਤਾ ਗਿਆ ਹੈ। ਚਾਹੇ ਉਹ ਨੌਜਵਾਨਾਂ ਦੀ ਗੱਲ ਕਰੀਏ, ਚਾਹੇ ਉਹ ਸਕੂਲ ਅਤੇ ਪੜ੍ਹਨ ਵਾਲੇ ਨੌਜਵਾਨਾਂ ਦੀ ਗੱਲ ਕਰੀਏ, ਉਹਨਾਂ ਨੂੰ ਅਹ, ਪੜ੍ਹਾਈ ਤੋਂ ਬਾਅਦ ਜਿਹੜੇ ਬੇਰੁਜ਼ਗਾਰੀ ਆਪਣੇ ਆਪ ਨੂੰ ਫੀਲ ਕਰਦੇ ਆ, ਉਹਨਾਂ ਨੂੰ ਇੱਕ ਰੋਜ਼ਗਾਰ ਦੇਣ ਦਾ ਅਹ, ਜਿਹੜਾ ਬੀੜਾ ਹੈ ਉਹ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਚੱਕਿਆ ਗਿਆ। ਤਾਂ ਇਸ ਦੇ ਨਾਲ ਹੀ ਇਹ ਤਸਵੀਰਾਂ ਬਿਲਕੁਲ ਸਪਸ਼ਟ ਨੇ ਕਿ ਇੱਥੇ ਅਹ, ਨੌਜਵਾਨ ਦਿਖਾ ਦਿੰਨੇ ਆ ਕਿ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਨੇ ਜਿਹੜੇ ਉਹ ਅਹ, ਜਿਹੜੇ ਬਿਲਕੁਲ ਰੋਜ਼ਗਾਰ ਲੈਣ ਲਈ ਅਹ, ਪਹੁੰਚੇ ਹੋਏ ਨੇ। ਤਾਂ ਬਿਲਕੁਲ ਤਸਵੀਰਾਂ ਅਹ, ਗੱਲ ਕਰਨ ਦੀ ਜ਼ਰੂਰ। ਨਮਸਕਾਰ ਮੈਮ। ਮੈਮ, ਕਿਹੜੇ ਡਿਪਾਰਟਮੈਂਟ ਹੈ?
ਹਾਂਜੀ, ਅਸੀਂ ਹੈਲਥ ਡਿਪਾਰਟਮੈਂਟ ਚ ਆਸ਼ਾ ਵਰਕਰ ਮਲੋਟ ਤੋਂ।
ਜੀ, ਕੀ ਕਹਿਣਾ ਚਾਹੋਗੇ ਮੈਮ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਿਹੜਾ ਅੱਜ ਕੈਂਪ ਲਗਾਇਆ?
ਹਾਂਜੀ, ਪੇਸ਼ੈਂਟ ਬਹੁਤ ਵਧੀਆ ਮਤਲਬ ਸਾਡੇ ਨਾਲ ਚੱਲ ਰਹੇ ਨੇ, ਪਰੇਸ਼ਾਨੀ ਤਾਂ ਕੋਈ ਵੀ ਨਹੀਂ ਆ ਰਹੀ ਇੱਥੇ।
ਜੀ।
ਔਰ ਮੈਡੀਸਨ ਵੀ ਅਸੀਂ ਸਿਵਲ ਹਸਪੀਟਲ ਚੋਂ ਲਿਆਏ ਹਾਂ, ਬਹੁਤ ਵਧੀਆ ਮੈਡੀਸਨ ਹੈ। ਪੇਸ਼ੈਂਟ ਵੀ ਕਹਿ ਰਹੇ ਨੇ ਕਿ ਕੋਈ ਧੱਕਾ ਮੁੱਕੀ ਨਹੀਂ, ਵੀ ਸਾਨੂੰ ਇੱਥੇ ਵਧੀਆ।
ਬਾਲ ਵਿਕਾਸ ਇਸਤਰੀ ਡਿਪਾਰਟਮੈਂਟ ਵੱਲੋਂ ਅਲੱਗ-ਅਲੱਗ ਕੈਂਪ ਲਗਾਏ ਗਏ ਨੇ, ਹਰ ਡਿਪਾਰਟਮੈਂਟ ਇੱਥੇ ਹੈ, ਤਾਂ ਮਹਿਲਾਵਾਂ ਦੀ ਸਿਹਤ ਨੂੰ ਲੈ ਕੇ ਵੀ ਇੱਥੇ ਵਿਸ਼ੇਸ਼ ਕਾਰਜਕ੍ਰਮ ਹੈ ਜਿਹੜਾ।
ਹਾਂਜੀ, ਪ੍ਰੈਗਨੈਂਟ ਵਾਸਤੇ।
ਜੀ, ਸਿ- ਸਿਹਤ ਨੂੰ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਕਾਰਜਕ੍ਰਮ ਕੀਤਾ ਗਿਆ, ਤੁਹਾਨੂੰ ਕੀ
ਬਸ ਬਹੁਤ ਵਧੀਆ ਕਹਿ ਰਹੇ ਨੇ, ਮਤਲਬ ਬਹੁਤ ਵਧੀਆ ਕੈਂਪ ਹੈ।
ਬਹੁਤ ਵਧੀਆ ਸਰ।
ਬਸ ਲੇਡੀਜ਼ ਇਹੀ ਕਹਿ ਰਹੇ ਨੇ ਕਿ ਸਾਨੂੰ ਬਹੁਤ ਵਧੀਆ ਲੱਗਿਆ, ਹਰ ਤਰ੍ਹਾਂ ਦੀ ਮੈਡੀਸਨ ਇੱਥੇ ਮਿਲੀ ਹੈ ਉਹਨਾਂ ਨੂੰ।
ਤਾਂ ਜਿਹੜੇ ਵੱਖ-ਵੱਖ ਕੈਂਪ ਨੇ, ਉਹ ਇੱਥੇ ਲਗਾਏ ਹੋਏ ਨੇ। ਮਹਿਲਾਵਾਂ ਦੀ ਜੇ ਕੋਈ ਗਾਇਨੀ ਦੇ ਡਾਕਟਰ ਨੇ ਜਾਂ ਫਿਰ ਹੋਰ ਵੀ ਡਾਕਟਰ ਨੇ, ਉਹ ਇੱਥੇ ਜ਼ਰੂਰ ਇੱਥੇ ਮੌਜੂਦ ਨੇ। ਤਾਂ ਇਸ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਡਾਕਟਰ ਨੇ, ਉਹ ਇੱਥੇ ਜ਼ਰੂਰ ਪਹੁੰਚੇ ਹੋਏ ਨੇ। ਇਹ ਤਸਵੀਰਾਂ 'ਚ ਬਿਲਕੁਲ ਸਾਫ਼ ਹੈ ਕਿ ਡਾਕਟਰਾਂ ਦੇ ਨਾਲ ਇੱਥੇ ਰੋਜ਼ਗਾਰ ਦਾ ਲਈ ਵੀ ਅਹਿਮ ਮੇਲਾ ਜਿਹੜਾ ਉਹ ਲੱਗਿਆ ਹੋਇਆ। ਤਾਂ ਰੋ- ਰੋਜ਼ਗਾਰ ਲਈ ਨੌਜਵਾਨ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਇਹ ਰੋਜ਼ਗਾਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ, ਜਿੱਥੇ ਇਹ ਕੰਪਨੀਆਂ ਨੇ, ਪ੍ਰਾਈਵੇਟ ਲਿਮਟਿਡ ਕੰਪਨੀਆਂ ਨੇ ਜਿਹੜੀਆਂ, ਉਹ ਇੱਥੇ ਵੱਡੇ ਤੌਰ ਤੇ ਪਹੁੰਚੀਆਂ ਹੋਈਆਂ ਨੇ। ਤਾਂ ਕਿੰਨੇ ਕੁ ਬੱਚਿਆਂ ਦੇ ਹੁਣ ਤੱਕਰ ਜਿਹੜੇ ਨੇ, ਉਹ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ?
ਲਵਦੀਪ ਸਿੰਘ।
ਸਰ, ਕਿਹੜੀ ਕੰਪਨੀ ਹੈ?
ਮੁਥੂਟ ਮਾਈਕਰੋਫਿਨ ਲਿਮਟਿਡ।
ਕੀ ਕਹਿਣਾ ਚਾਹੋਗੇ, ਲਿਮਟਿਡ ਕੰਪਨੀ ਹੈ, ਕਿੰਨੀ ਸੈਲਰੀ ਹੈ, ਕੀ ਕਹੋਗੇ ਨੌਜਵਾਨਾਂ ਨੂੰ?
ਲਿਮਟਿਡ ਕੰਪਨੀ ਆ, ਬਟ ਬਹੁਤ ਅੱਛੀ ਸੈਲਰੀ ਪੇ ਕਰਦੇ ਆ। ਅਸੀਂ ਮਾਰਕੀਟ ਦੇ ਵਿੱਚ, ਮਾਈਕਰੋਫਾਈਨਾਂਸ ਇੰਡਸਟਰੀ ਦੀ ਮਾਰਕੀਟ ਦੇ ਵਿੱਚ ਅਸੀਂ ਵਰਕ ਕਰਦੇ ਆ, ਤਾਂ ਕੰਪੀਟੀਟਿਵ ਸੈਲਰੀ ਹੈ। ਮੋਸਟ ਆਫ ਦੀ ਕੰਪਨੀਆਂ ਦੇ ਕੰਪੇਅਰਿੰਗ ਕਰੀਏ ਤਾਂ ਮੁਥੂਟ ਮਾਈਕਰੋਫਿਨ ਬਹੁਤ ਅੱਛੀ ਸੈਲਰੀ ਪੇ ਕਰ ਰਹੀ ਹੈ ਕੈਂਡੀਡੇਟਸ ਨੂੰ। ਐਂਡ ਪੰਜਾਬ ਦੇ ਯੂਥ ਦੇ ਲਈ ਜੇ ਮੈਂ ਗੱਲ ਕਰਾਂ ਤਾਂ, ਕਿਉਂਕਿ ਆਪਣਾ ਬੇਸਿਕਲੀ ਜ਼ਿਆਦਾ ਯੂਥ ਬਾਹਰ ਜਾਣ ਦੇ ਚੱਕਰ 'ਚ ਹੈ, ਤਾਂ
ਤੇ ਕਿੰਨੇ ਕੁ ਬੱਚਿਆਂ ਨੇ ਇੰਟਰਵਿਊ ਦਿੱਤਾ ਹੈ, ਆਪਣੇ ਰਿਜ਼ਿਊਮ ਦਿੱਤੇ?
ਟਿਲ ਨਾਓ ਮੇਰੇ ਕੋਲ ਉਨੱਤੀ ਕੈਂਡੀਡੇਟਸ ਆ ਚੁੱਕੇ ਨੇ ਐਂਡ ਕਾਫੀ ਸ਼ਾਰਟਲਿਸਟਡ ਹੋ ਚੁੱਕੇ ਨੇ। ਮੇਰੇ ਕੋਲ ਵੈਕੈਂਸੀਜ਼ ਵੀਹ ਨੇ, ਠੀਕ ਹੈ, ਬਟ ਵੈਕੈਂਸੀਜ਼ ਵੇਰੀਏਬਲ ਰਹਿੰਦੀਆਂ ਨੇ। ਇਸ ਨੂੰ ਇਨਕਰੀਜ਼ ਵੀ ਕੀਤਾ ਜਾ ਸਕਦਾ ਹੈ। ਇਨ ਕੇਸ ਅੱਛੇ ਲੜਕੇ ਇੱਥੇ ਸਿਲੈਕਟ ਹੁੰਦੇ ਆ, ਸ਼ਾਰਟਲਿਸਟਡ ਹੁੰਦੇ ਆ, ਤਾਂ ਅਸੀਂ ਵੈਕੈਂਸੀ ਨੂੰ ਇਨਕਰੀਜ਼ ਵੀ ਕਰ ਦਾਂਗੇ। ਓਕੇ।
ਤਾਂ ਜਿਹੜੇ ਵੱਖ-ਵੱਖ ਜਿਹੜੇ ਹਰ ਅਦਾਰੇ ਦੇ ਵਿੱਚੋਂ ਜਿਹੜੇ ਨੌਜਵਾਨ ਨੇ, ਔਰਤਾਂ ਨੇ, ਨੌਜਵਾਨ ਯੰਗ ਏਜ ਜਿਹੜੇ ਲ- ਮੁੰਡੇ ਕੁੜੀਆਂ ਨੇ, ਉਹ ਇੱਥੇ ਬਿਲਕੁਲ ਪਹੁੰਚੇ ਹੋਏ ਨੇ। ਗੱਲਬਾਤ ਹਮੇਸ਼ਾ ਸਭ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਆਰਟ ਐਂਡ ਹੁਨਰ ਵਾਲੇ ਪਾਸੇ ਵੀ ਚੱਲ ਪੈਂਦੇ ਆ। ਤਾਂ ਸਾਹਮਣੇ ਪਾਸੇ ਅ, ਚਾਹੇ ਉਹ ਬੀਮਾ ਪ- ਕੰਪਨੀਆਂ ਦੀ ਗੱਲ ਹੋਵੇ ਜਾਂ ਫਿਰ ਪ੍ਰਾਈਵੇਟ ਲਿਮਟਿਡ ਕੋਈ ਫਾਈਨੈਂਸ਼ੀਅਲ ਕੰਪਨੀਆਂ ਨੇ ਜਾਂ ਫਿਰ ਅ, ਵੱਖ-ਵੱਖ ਜਿਹੜੀਆਂ ਕੰਪਨੀਆਂ ਨੇ, ਉਸ ਦੇ ਵਿੱਚ ਵੀ ਚੱਲਦੇ ਆ, ਕਿਉਂਕਿ ਇੱਥੇ ਹਰ ਡਿਪਾਰਟਮੈਂਟ ਵੱਲੋਂ ਅ, ਬੱਬਰ ਫਾਈਨੈਂਸ ਦੀ ਗੱਲ ਹੋਵੇ ਜਾਂ ਫਿਰ ਅ, ਬਿਲਕੁਲ ਫਿਊਚਰਸ ਦੀ ਗੱਲ ਹੋਵੇ, ਤਾਂ ਬਿਲਕੁਲ ਅ, ਗੱਲ ਕਰ। ਨਮਸਕਾਰ ਮੈਮ।
ਨਮਸਤੇ ਜੀ।
ਮੈਮ, ਕਿਹੜੀ ਕੰਪਨੀ ਹੈ?
ਅਜ਼ਾਈਲ ਕੰਪਨੀ।
ਕਿੰਨੀ ਵੈਕੈਂਸੀ ਹੈ ਮੈਮ ਤੁਹਾਡੇ ਕੋਲੇ?
ਹਾਂਜੀ।
ਵੈਕੈਂਸੀ ਕਿੰਨੀ ਹੈ?
ਸੌ।
ਸੌ ਬੱਚੇ?
ਹਾਂਜੀ ਹਾਂਜੀ।
ਤਾਂ ਕਿੰਨੇ ਤੱਕ ਹੁਣ ਰਿਜ਼ੂਮ ਕਿੰਨੇ ਕੁ ਆ ਚੁੱਕੇ ਨੇ ਤੁਹਾਡੇ?
ਸਰ, ਸਾਡੇ ਕੋਲੇ ਦਸ ਬਾਰਾਂ ਰਿਜ਼ੂਮ ਆ ਗਏ ਆ, ਹਾਂਜੀ।
ਤਾਂ ਕੀ ਲੱਗਦਾ ਰੋਜ਼ਗਾਰ, ਕਿੰਨੀ ਸੈਲਰੀ ਦੇ ਰਹੀ ਹੈ ਤੁਹਾਡੀ ਕੰਪਨੀ?
ਸੈਲਰੀ ਇਹਦੇ ਵਿੱਚ ਨਾ ਪਹਿਲਾਂ ਟ੍ਰੇਨਿੰਗ ਹੁੰਦੀ ਆ, ਠੀਕ ਹੈ, ਛੇ ਤੋਂ ਅਠਾਰਾਂ ਮੰਥ ਦੀ ਟ੍ਰੇਨਿੰਗ ਹੁੰਦੀ ਆ। ਉਹਦੇ ਵਿੱਚ ਸੈਲਰੀ ਜਿਹੜੀ ਹੋਗੀ ਪੰਜ ਤੋਂ ਪੰਦਰਾਂ ਹੁੰਦੀ ਆ। ਜਦੋਂ ਬੰਦਾ ਇੱਕ ਮੈਨੇਜਰ ਬਣ ਜਾਂਦਾ ਨਾ, ਜਦੋਂ ਮੈਨੇਜਰ ਦੀ ਮਤਲਬ ਹੋ ਜਾਂਦੀ ਹੈ, ਫਿਰ ਇਸ ਤੋਂ ਬਾਅਦ ਮਤਲਬ ਉਹਨੂੰ ਚਾਲੀ ਹਜ਼ਾਰ ਸੈਲਰੀ ਮਿਲਦੀ ਹੈਗੀ ਆ। ਔਰ ਓਨਲੀ ਗਰਲਜ਼ ਦੀ ਕੰਪਨੀ ਹੈਗੀ ਆ। ਜਦੋਂ ਵੀ ਅ, ਬੱਚਾ ਮਤਲਬ ਆਊਟ ਆਫ ਸਟੇਸ਼ਨ ਰਹਿੰਦਾ, ਠੀਕ ਹੈ, ਉਹਦੇ ਵਿੱਚ ਉਹਨੂੰ ਖਾਣਾ ਪੀਣਾ, ਰਹਿਣਾ ਕਰਨਾ, ਜਿਹੜੀ ਵੀ ਉਹਨੂੰ ਸਟੇ ਮਿਲੇਗੀ, ਜਿੱਥੇ ਵੀ ਜਗ੍ਹਾ ਮਿਲੇਗੀ ਹਨਾ, ਮਤਲਬ ਜੋ ਵੀ ਸਟੇਸ਼ਨ ਮਿਲੇਗਾ, ਉੱਥੇ ਖਾਣਾ ਪੀਣਾ, ਰਹਿਣਾ ਕਰਨਾ ਬਿਲਕੁਲ ਫ੍ਰੀ ਆਫ ਕਾਸਟ ਹੁੰਦਾ, ਠੀਕ ਹੈ, ਹਾਂਜੀ।
ਤਾਂ ਤੁਸੀਂ ਅਹ ਤੁਸੀਂ ਰਿਜ਼ਿਊਮ ਦਿੱਤਾ ਹੈ?
ਹਾਂਜੀ ਸਰ।
ਕਿੰਨੀ ਕੰਪਨੀਆਂ 'ਚ ਰਿਜ਼ਿਊਮ ਦਿੱਤਾ ਹੈ?
ਵਨ ਇਸ ਦਿੱਤਾ ਹੈ।
ਵਨ 'ਚ ਦਿੱਤਾ ਹੈ। ਪਹਿਲੀ ਵਾਰ ਦਿੱਤਾ ਕਿਤੇ ਰਿਜ਼ਿਊਮ ਕਿ ਇਸ ਤੋਂ ਪਹਿਲਾਂ ਵੀ ਦਿੱਤੇ ਹੋਏ ਆ?
ਨਹੀਂ ਸਰ, ਇਹ ਇੱਕ ਹੀ ਦਿੱਤਾ।
ਕੀ ਲੱਗਦਾ ਪੰਜਾਬ ਸਰਕਾਰ ਦੀ ਮੁਹਿੰਮ ਤੇ ਕਿੱਦਾਂ ਦਾ ਦੇਖ ਰਹੇ ਹੋ? ਇਹਨਾਂ ਕੋਈ ਚੰਗਾ ਉਪਰਾਲਾ ਜਾਂ ਕਿੱਦਾਂ ਦਾ ਉਪਰਾਲਾ ਲੱਗਿਆ?
ਹਾਂਜੀ, ਬਹੁਤ ਵਧੀਆ ਚੀਜ਼ ਹੈ।
ਹੂੰ ਕਿੰਨਾ ਕਿੰਨੇ ਨੰਬਰ ਦਿਓਗੇ ਦਸ ਦੇ ਵਿੱਚ ਸਰਕਾਰ ਨੂੰ?
ten out eight out of ten. Thank you.
ਕੀ ਨਾਮ ਹੈ ਤੁਹਾਡਾ?
ਕਸ਼ਿਸ਼।
ਅਹ ਕਿੰਨੀ ਕੰਪਨੀਆਂ ਨੂੰ ਰਿਜ਼ਿਊਮ ਦਿੱਤਾ?
ਮੈਂ ਛੇ ਸੱਤ ਚ ਦਿੱਤਾ ਤੇ ਆਲਮੋਸਟ ਸਿਲੈਕਟਡ ਆ, ਹਾਂਜੀ।
ਤਾਂ ਕੀ ਲੱਗਦਾ ਕਿ ਸ ਪੰਜਾਬ ਸਰਕਾਰ ਦਾ ਜਿਹੜਾ ਇਹ ਨੇਕ ਉਪਰਾਲਾ ਹੈ ਕੈਬਨਿਟ ਮੰਤਰੀ ਦਾ, ਕਿੱਦਾਂ ਦਾ ਲੱਗ ਰਿਹਾ ਹੈ?
ਵਧੀਆ, ਮਤਲਬ ਕਿ ਰੁਜ਼ਗਾਰ ਮਿਲਦਾ ਇਹਦੇ ਚ।
ਹੂੰ ਰੋਜ਼ਗਾਰ ਮਿਲ
ਹਾਂਜੀ।
ਤਾਂ ਜਿਹੜਾ ਵੱਖ-ਵੱਖ ਰੋਜ਼ਗਾਰ ਦੀ ਗੱਲ ਹੁੰਦੀ ਹੈ, ਕਿੰਨੀਆਂ ਕਿੰਨੀਆਂ ਕੰਪਨੀਆਂ ਤੇ ਇਹ ਲੋਕ ਨੇ, ਅਹ ਕਿੰਨਾ ਕੁ ਜਿਹੜੇ ਰੋਜ਼ਗਾਰ ਨੇ ਇਹ ਦਿੱਤੇ ਗਏ ਨੇ। ਤਾਂ ਹੁਣ ਆਰਟ ਐਂਡ ਉਧਰ ਚੱਲ ਪੈਂਦੇ ਆ ਕਿ ਇੱਧਰ ਇੱਕ ਅਹ, ਪੰਜਾਬੀ, ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਖਾਣ ਪੀਣ ਦੀ ਗੱਲ ਜ਼ਰੂਰ ਹੁੰਦੀ ਹੈ, ਤਾਂ ਉਸ ਦੇ ਉੱਤੇ ਪੰਜਾਬੀ ਅਹ, ਜਿਹੜਾ ਮੱਕੀ ਦੀ ਰੋਟੀ, ਸਰੋਂ ਦੇ ਸਾਗ ਸਟਾਲ ਵੀ ਹੈ। ਇਹ ਵੀ ਇੱਕ ਹੁਨਰ ਹੈ, ਜ਼ਰੂਰ ਇੱਥੇ ਦਿਖਾਇਆ ਗਿਆ ਹੈ। ਅਹ, ਜੋੜਨ ਲਈ ਅਤੇ ਵੱਖ-ਵੱਖ ਅ, ਚੀਜ਼ਾਂ ਦੇ ਨਾਲ। ਦੇਖੋ, ਇੱਕ ਇਹ ਪਰਿਵਾਰ ਹੈ, ਇਹ ਜੋੜਾ ਹੈ, ਇਹ ਮੀਆਂ ਬੀਬੀ ਦਾ ਜਿਹੜਾ ਕਪਲ ਹੈ, ਜਿਹੜਾ ਇੱਥੇ ਬਿਲਕੁਲ ਆਪਦੀ ਮਿਹਨਤ ਦੇ ਨਾਲ ਜੁੜਿਆ ਹੋਇਆ ਹੈ, ਉਹ ਵੀ ਇੱਥੇ ਦਿਖਾਇਆ ਗਿਆ। ਇਹ ਵੀ ਇੱਕ ਸਟਾਲ ਹੈ ਪਿੰਡ ਮਲੋਟ ਤੋਂ ਕਿ ਜਿਨ੍ਹਾਂ ਨੇ ਮਿਰਚ ਅਤੇ ਹਲਦੀ ਸਮੇਤ ਅਚਾਰ ਹੈ ਜਾਂ ਫਿਰ ਹੋਰ ਚੀਜ਼ਾਂ ਨੇ, ਉਹਨਾਂ ਦੀ ਦਿਖਾਈ ਹੋਈ ਹੈ। ਤਾਂ ਉਸ ਤੋਂ ਬਾਅਦ ਜਿਹੜਾ ਸਵੈਟਰ ਅਤੇ ਹੱਥ ਦਾ ਹੁਨਰ ਹੈ, ਉਸ ਚੀਜ਼ ਇਸ ਦੇ ਵਿੱਚ ਦਿਖਾਈ ਹੋਈ ਹੈ। ਤੇ ਅਹ, ਪਿੰਡ ਝੋਰੜ ਦਾ ਇਹ ਤੇਲ ਹੈ ਸਰਸੋਂ ਦਾ, ਤਾਂ ਇਹ ਉਹ ਵੀ ਉਸ ਦੇ ਵਿੱਚ ਦਿਖਾਇਆ ਹੋਇਆ ਹੈ। ਤਾਂ ਬਿਲਕੁਲ ਸਾਰਾ ਚੀਜ਼ਾਂ ਜਿਹੜੀਆਂ, ਅਚਾਰ ਹੋਇਆ, ਵੱਖ-ਵੱਖ ਮਸਾਲੇ ਨੇ ਜਿਹੜੇ, ਤੇ ਹਰ ਚੀਜ਼ ਦੇ ਨਾਲ ਆਰਟ ਨਾਲ ਲੋਕਾਂ ਨੂੰ ਹੁਨਰ ਦੇ ਨਾਲ ਜੋੜਨ ਦੀ ਇੱਕ ਉਪਰਾਲਾ ਹੈ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਕੀਤਾ ਗਿਆ ਹੈ। Punjab Haryana live ਤੋਂ ਜਤਿਨ, ਮਲੋਟ।